ਲੈ ਵੀ ਪਿਆਰੇ ਸਾਰਿਆਂ ਸਰੋਤਿਆਂ, ਧੰਨਵਾਦ। ਅੱਜ ਤੁਹਾਨੂੰ ਆਪਾਂ ਨਾ ਇੱਕ ਰੁੱਖ ਦਿਖਾਉਣੇ ਆ, ਦਰਖਤ ਦਿਖਾਉਣੇ ਆ, ਤੇ ਤੁਸੀਂ ਦੱਸਿਓ ਜ਼ਰੂਰ ਵੀ ਕਾਹਦਾ ਦਰਖਤ ਹੈ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ ਤੁਸੀਂ। ਆਹ ਦਰਖਤ ਹੈ, ਆਹ ਦਰਖਤ ਹੈ ਜੀ। ਇਹ ਨਾ ਆਪਾਂ ਨੂੰ ਬਹੁਤ ਚਿਰ ਦਾ ਇਹ ਮੰਨ ਲਓ ਵੀ ਦੋ ਕੁ ਦਿਨਾਂ 'ਚ ਪੱਤੇ ਝਾੜ ਦਿੰਦਾ ਤੇ ਦੋ ਕੁ ਦਿਨਾਂ ਦੇ ਵਿੱਚ ਹੀ ਕੱਢ ਲੈਂਦਾ ਦੁਬਾਰੇ ਪੱਤੇ। ਬਸ ਮਾਰ ਕੇ ਦਿਖਾਉਣੇ ਤੁਹਾਨੂੰ ਤੇ ਆਪਾਂ ਪੱਤਾ ਵੀ ਦਿਖਾਵਾਂਗੇ ਇਹਦਾ। ਆਹ ਪੱਤਾ ਜੀ ਇਹਦਾ, ਆਹ ਪੱਤਾ ਹੈਗਾ। ਆਹ ਤੁਸੀਂ ਦੇਖਿਓ ਜੀ, ਆਏਂ ਆ ਜੀ। ਦੱਸੋ ਜੀ ਤੁਸੀਂ ਯਾਰ। ਬੜਾ ਸੋਹਣਾ ਦਰਖਤ ਹੈ, ਪੱਤੇ ਬੜੇ ਸੋਹਣੇ ਕੱਢਦਾ ਹੁੰਦਾ ਇਹ ਨਵੇਂ। ਕਮੈਂਟ ਦੇ ਵਿੱਚ ਕਰਕੇ ਜ਼ਰੂਰ ਦੱਸ, ਸਾਨੂੰ ਨਹੀਂ ਪਤਾ ਲੱਗੀ ਵੀ ਅਜੇ ਤੱਕ ਕੀ ਹੈ ਇਹ। ਅਸੀਂ ਪੁੱਛਿਆ ਵੀ ਬਹੁਤ ਨੂੰ, ਪਰ ਪਤਾ ਨਹੀਂ ਲੱਗਿਆ ਕਿਸੇ ਨੂੰ ਵੀ ਕੀ ਹੈ। ਲੈ ਵੀ ਪਿਆਰੇ, ਜ਼ਰੂਰ ਦੱਸਿਓ। ਬਹੁਤ ਸੋਹਣੇ ਇਹ ਪੱਤੇ ਕੱਢਦਾ, ਦੋ ਦਿਨਾਂ ਦੇ ਵਿੱਚ ਝਾੜ ਦਿੰਦਾ ਤੇ ਫਿਰ ਦੋ ਕੁ ਦਿਨਾਂ ਦੇ ਵਿੱਚ ਹੀ ਕੱਢ ਲੈਂਦਾ। ਸਾਰੇ ਇੱਕਦਮ ਹੀ ਸਾਰੇ ਪੱਤੇ ਝਾੜਦਾ ਤੇ ਇੱਕਦਮ ਹੀ ਕੱਢਦਾ। ਦੋ ਦਿਨਾਂ ਦੇ ਵਿੱਚ ਸਾਰੇ ਝਾੜ ਦਿੰਦਾ ਜੀ, ਫਿਰ ਦੋ ਦਿਨਾਂ ਦੇ ਵਿੱਚ ਹੀ ਕੱਢ ਲੈਂਦਾ ਸਾਰੇ। ਪਤਾ ਨਹੀਂ ਕਿਹੋ ਜਿਹਾ ਦਰਖਤ ਹੈ ਤੇ ਬੜਾ ਮੌਕੇ ਤੇ, ਇਹ ਪਹਿਲਾਂ ਛੋਟਾ ਜਿਹਾ ਹੁੰਦਾ ਸੀ। ਦੇਖੋ ਕੁਦਰਤ ਦੇ ਰੰਗ, ਬੜਾ ਮੌਕੇ ਤੇ ਦਰਖਤ ਆਇਆ। ਤੇ ਪਿਆਰਿਓ, ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਰੋਜ਼ ਜ਼ਰੂਰ ਦਰਖਤਾਂ ਬਾਰੇ ਹੋਰ ਸਾਰੇ ਆਪਾਂ ਜਾਣਕਾਰੀ ਦਿਆ ਕਰਾਂਗੇ। ਧੰਨਵਾਦ ਜੀ ਸਾਰੇ ਸਰੋਤਿਆਂ ਦਾ।
ਲੈ ਵੀ ਪਿਆਰੇ, ਜਰੂਰ ਦੱਸਿਓ। ਬਹੁਤ ਸੋਹਣੇ ਇਹ ਪੱਤੇ ਕੱਢਦਾ, 2 ਦਿਨਾਂ ਦੇ ਵਿੱਚ ਝਾੜ ਦਿੰਦਾ ਤੇ ਫਿਰ 2 ਕੁ ਦਿਨਾਂ ਦੇ ਵਿੱਚ ਹੀ ਕੱਢ ਲੈਂਦਾ ਸਾਰੇ। ਇੱਕਦਮ ਹੀ ਸਾਰੇ ਪੱਤੇ ਝਾੜਦਾ ਤੇ ਇੱਕਦਮ ਹੀ ਕੱਢਦਾ। 2 ਦਿਨਾਂ ਦੇ ਵਿੱਚ ਸਾਰੇ ਝਾੜ ਦਿੰਦਾ ਜੀ, ਫਿਰ 2 ਦਿਨਾਂ ਦੇ ਵਿੱਚ ਹੀ ਕੱਢ ਲੈਂਦਾ ਸਾਰੇ। ਪਤਾ ਨਹੀਂ ਕਿਹੋ ਜਿਹਾ ਦਰਖਤ ਹੈ ਤੇ ਬੜਾ ਮੌਕੇ ਤੇ। ਇਹ ਪਹਿਲਾਂ ਛੋਟਾ ਜਿਹਾ ਹੁੰਦਾ ਸੀ। ਦੇਖੋ ਕੁਦਰਤ ਦੇ ਰੰਗ, ਬੜਾ ਮੌਕੇ ਤੇ ਦਰਖਤ ਆਇਆ। ਤੇ ਪਿਆਰਿਓ, ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਰੋਜ਼ ਜ਼ਰੂਰ ਦਰਖਤਾਂ ਬਾਰੇ ਹੋਰ ਸਾਰੇ ਆਪਾਂ ਜਾਣਕਾਰੀ ਦਿਆ ਕਰਾਂਗੇ। ਧੰਨਵਾਦ ਜੀ ਸਾਰੇ ਸਰੋਤਿਆਂ।